ਬਠਿੰਡਾ ਦੇ Bhucho Mandi ਦੇ ਵਿੱਚ ਅੱਜ ਸਵੇਰੇ ਆਪ ਵਿਧਾਇਕ Master Jagsir Singh ਧਰਨੇ ਦੇ ਵਿੱਚ ਪਹੁੰਚਦੇ ਨੇ, ਜੋ ਥਾਣੇ ਦੇ ਸਾਹਮਣੇ ਲੱਗਿਆ ਹੁੰਦਾ। ਇਸ ਦੌਰਾਨ ਮਾਮਲਾ ਇੰਨਾ ਵੱਧ ਜਾਂਦਾ ਹੈ ਕਿ ਇੱਕ ਧਿਰ ਨੇ ਵਿਧਾਇਕ ਦੇ ਸਾਹਮਣੇ ਹੀ ਦੂਜੀ ਧਿਰ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ। ਹਾਲਾਂਕਿ ਚਰਚਾ ਸੀ ਕਿ ਉਪਰੋਕਤ ਗੋਲੀਆਂ ਵਿਧਾਇਕ ਤੇ ਚੱਲੀਆਂ ਨੇ, ਪਰ ਪੁਲਿਸ ਨੇ ਦੇਰ ਸ਼ਾਮ ਜਾਰੀ ਇੱਕ ਬਿਆਨ ਦੇ ਵਿੱਚ ਕਿਹਾ ਕਿ ਵਿਧਾਇਕ ਨੂੰ ਕੋਈ ਗੋਲੀ ਨਹੀਂ ਲੱਗੀ, ਦੋਵੇਂ ਧਿਰਾਂ ਦੇ ਵਿੱਚ ਇਹ ਝਗੜਾ ਹੋਇਆ ਹੈ। ਗੋਲੀ ਚਲਾਉਣ ਵਾਲੇ ਦੋ ਮੁਲਜ਼ਮਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਇਸ ਦੌਰਾਨ ਫਰਾਰ ਹੋਏ ਦੋ ਦੋਸ਼ੀਆਂ ਦੀ ਭਾਲ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਇਸ ਮੌਕੇ ਦੇ ਉੱਪਰ ਡੀਐਸਪੀ ਹਰਸ਼ਪ੍ਰੀਤ ਨੇ ਦੱਸਿਆ ਹੈ ਕਿ ਟਰੱਕ ਯੂਨੀਅਨ ਦੇ ਪ੍ਰਧਾਨ ਨੂੰ ਲੈ ਕੇ ਮੰਡੀ ਦੇ ਲੋਕਾਂ ਦੇ ਵਿੱਚ ਝਗੜਾ ਚੱਲ ਰਿਹਾ ਸੀ। ਇਸ ਨੂੰ ਦੇਖਦਿਆਂ ਹੋਇਆਂ ਇਲਾਕਾ ਵਿਧਾਇਕ ਉੱਥੇ ਪੁੱਜੇ ਹੋਏ ਸਨ। ਵਿਧਾਇਕ ਦੀ ਮੌਜੂਦਗੀ ਵਿੱਚ ਦੋਵੇਂ ਧਿਰਾਂ ਆਹਮੋ ਸਾਹਮਣੇ ਹੋ ਗਈਆਂ। ਇਸ ਲੜਾਈ ਦੇ ਵਿੱਚ ਮੁਲਜ਼ਮਾਂ ਨੇ ਗੋਲੀਆਂ ਵੀ ਚਲਾ ਦਿੱਤੀਆਂ। ਇਸ ਪੂਰੇ ਘਟਨਾਕ੍ਰਮ ਤੋਂ ਬਾਅਦ ਵਿਧਾਇਕ ਵੀ ਖੁਦ ਕੈਮਰੇ ਦੇ ਸਾਹਮਣੇ ਆਏ ਨੇ। ਉਹਨਾਂ ਨੇ ਕਿਹਾ ਕਿ ਪੁਲਿਸ ਸਾਡੀ ਗੱਲਬਾਤ ਹੀ ਨਹੀਂ ਸੁਣਦੀ। ਦੋਸ਼ੀਆਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਪੁਲਿਸ ਨੂੰ 20 ਲੱਖ ਰੁਪਏ ਦਿੱਤਾ ਹੈ ਤੇ ਪੁਲਿਸ ਸਾਡਾ ਕੁਝ ਵੀ ਨਹੀਂ ਕਰਦੀ। ਇਸ ਵਿੱਚ ਲੱਗ ਰਿਹਾ ਹੈ ਕਿ ਵਿਧਾਇਕ ਬੇਬਸ ਨਜ਼ਰ ਆ ਰਹੇ ਨੇ, ਪਰ ਪਹਿਲਾਂ ਖਬਰੇ ਸਾਹਮਣੇ ਆਉਂਦੀ ਆ ਕਿ ਇਹ ਪੂਰਾ ਹਮਲਾ ਵਿਧਾਇਕ ਦੇ ਉੱਪਰ ਹੋਇਆ ਹੈ, ਪਰ ਸ਼ਾਮ ਤੱਕ ਇਹ ਤਸਵੀਰ ਬਦਲ ਜਾਂਦੀ ਆ। ਸੁਣੋ ਵਿਧਾਇਕ ਦੇ ਵੱਲੋਂ ਕੀ ਕੁਝ
ਪਿੰਡਾ ਜੀ ਦੇ ਦੱਸਣ ਮੁਤਾਬਕ, ਜੋ ਕਿ ਐਮਸੀ ਨੇ ਇੱਥੋਂ ਦੇ, ਰਾਤ ਲਗਭਗ 11:30 ਵਜੇ, 11:30, 10 ਵਜੇ ਦੇ ਮਤਲਬ ਵਿਚਕਾਰ ਇਹਨਾਂ ਨੇ ਬੱਸ ਸਟੈਂਡ ਦੇ ਨੇੜੇ ਪਿਸਤੌਲ ਲਹਿਰਾ ਕੇ ਉੱਥੇ ਗੁੰਡਾਗਰਦੀ ਕਰਕੇ ਗਏ ਆ, ਗਾਲਾਂ ਦੇ ਕੇ ਗਏ ਆ। ਇਸ ਸੰਬੰਧ ਦੇ ਵਿੱਚ ਸਾਡੇ ਐਮਸੀ ਸਾਹਿਬ ਉਹਨਾਂ ਨੇ ਚੌਂਕੀ ਦੇ ਵਿੱਚ ਰਿਪੋਰਟ ਦਰਜ ਕਰਵਾਉਣ ਦੀ ਕੋਸ਼ਿਸ਼ ਕਰੀ, ਪਰ ਇਹਨਾਂ ਨੇ ਗੱਲ ਨਹੀਂ ਸੁਣੀ। ਉਹਦੇ ਖਿਲਾਫ ਇਹਨਾਂ ਨੇ ਚੌਂਕੀ ਅੱਗੇ ਧਰਨਾ ਲਾਇਆ। ਅੱਛਾ, ਮੈਂ ਵੀ ਕੁਦਰਤੀ ਮੈਂ ਆ ਰਿਹਾ ਸੀ, ਮੈਂ ਕਿਹਾ ਵੀ ਦੇਖੋ ਕੀ ਧਰਨਾ ਕੀ ਹੈ। ਉਹ ਮੇਰੇ ਕੋਲ ਕੁਛ ਐਮਸੀ ਆ ਗਏ, ਕਹਿੰਦੇ ਜੀ ਤੁਸੀਂ ਆਓ, ਕਹਿੰਦੇ ਵੀ ਵਿਸ਼ਵਾਸ ਦਿਵਾਓ। ਮੈਂ ਉੱਥੇ ਚਲਾ ਗਿਆ। ਅਜੇ ਮੈਂ ਜਾ ਕੇ ਖੜ੍ਹਾ ਹੀ ਸੀ, ਉੱਥੇ ਤੇ ਇੱਕ ਤੇਜ਼ ਰਫ਼ਤਾਰ ਨਾਲ ਗੱਡੀ ਆਈ ਅਤੇ ਉਹਨਾਂ ਨੇ ਮਤਲਬ ਮੇਰਾ ਖਿਆਲ ਆ ਵੀ ਉੱਤੇ ਚੜ੍ਹਾ ਦੇਣੀ ਸੀ। ਜਿੰਨੇ ਵੀ ਉੱਥੇ 100-200 ਬੰਦਾ ਸੀਗਾ ਭੱਜ ਕੇ ਪਾਸੇ ਹੋਏ ਅਤੇ ਉਹਨਾਂ ਨੇ ਨਿਕਲਣ ਸਾਰ ਫਾਇਰਿੰਗ ਕਰੀ। ਤਿੰਨ ਉਹਨਾਂ ਨੇ ਫਾਇਰ ਕਰੇ ਆ, ਦੋ ਕੰਧ 'ਚ ਵੱਜੇ, ਇੱਕ ਹਵਾਈ ਫਾਇਰ। ਉਹ ਇਸ ਤਰ੍ਹਾਂ ਲੈ ਕੇ ਪੁਲਿਸ ਚੌਂਕੀ ਦੇ ਅੰਦਰ ਵੀ ਵੜਿਆ। ਉਹ ਇਹ ਗੁੰਡਾਗਰਦੀ ਕਰੀ ਹੈ, ਇਹ ਅਕਾਲੀ ਦਲ ਦੀ ਸ਼ਹਿ 'ਤੇ ਕੰਮ ਕਰਿਆ, ਕਿਉਂਕਿ ਜਿਨ੍ਹਾਂ ਨੇ ਗੁੰਡਾਗਰਦੀ ਕਰੀ ਹੈ ਉਹ ਅਕਾਲੀ ਦਲ ਦਾ ਬੰਦਾ ਹੈ, ਕਿਉਂਕਿ ਜਿਹੜੀ ਅਕਾਲੀ ਹੈ ਸਾਰੇ ਬੁਖਲਾਏ ਹੋਏ ਹੈ। ਸਾਡੀ ਆਮ ਆਦਮੀ ਪਾਰਟੀ ਨੇ ਪਹਿਲਾਂ 50,000 ਤੋਂ ਵੱਧ ਇੱਥੋਂ ਲੀਡ ਕਰੀ ਹੈ, ਉਹ ਹੁਣ ਬੁਖਲਾਏ ਹੋਏ ਹੈ ਵੀ ਇਹ ਇਸ ਵਾਰ ਫੇਰ ਇਹ ਅੱਗੇ ਸੀਟ ਅੱਗੇ ਜਿੱਤੂਗੀ ਅਤੇ ਇਸ ਕਰਕੇ ਇਹ ਦਹਿਸ਼ਤ ਦਾ ਮਾਹੌਲ ਬਣਾ ਰਹੇ ਹੈ।
ਇਹ ਕੌਣ ਕੌਣ ਸੀ ਜੀ? ਬਾਈ ਨੇਮ ਦੱਸ ਸਕਦੇ ਹੋ ਜਿਹੜੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ, ਕੌਣ ਕੌਣ ਸੀ ਬਾਈ ਨੇਮ?
ਬਾਈ ਨੇਮ, ਹਾਂਜੀ, ਇੱਕ ਤਾਂ ਜਗਜੀਤ ਸਿੰਘ ਹੈ ਜੀ, ਉਹਨੇ ਫਾਇਰਿੰਗ ਕਰੀ ਹੈ।
ਜੀ। ਜੀ।
ਇੱਕ ਉਹਦੇ ਨਾਲ ਸੀਗਾ ਗੁਰਸੇਵਕ ਸਿੰਘ, ਗੁਰਦਾਸ ਸਿੰਘ ਸੀਗਾ, ਇੱਕ ਮੰਨੂ ਮਨੋਜ।
ਜੀ। ਜੀ। ਜੇ ਗੁਰਦਾਸ ਸਿੰਘ ਦੀ ਗੱਲ ਕਰਦੇ ਹੋ, ਇਹ ਟਰੱਕ ਯੂਨੀਅਨ ਦੇ ਪ੍ਰਧਾਨ ਵੀ ਰਹੇ ਨੇ?
ਪ੍ਰਧਾਨ ਵੀ ਰਹੇ, ਹਾਂਜੀ।
ਤੁਸੀਂ ਕਹਿ ਰਹੇ ਹੋ ਅਕਾਲੀ ਦਲ ਵੱਲੋਂ, ਸ਼ਾਇਦ ਤੁਹਾਡੇ ਵੱਲੋਂ ਹੀ ਟਰੱਕ ਯੂਨੀਅਨ ਦੇ ਪ੍ਰਧਾਨ ਲਾਏ ਗਏ ਜਾਂ ਉਹ ਛੱਡ ਗਏ ਸੀ?
ਨਹੀਂ ਜੀ। ਨਹੀਂ ਜੀ, ਇਹ ਅਸੀਂ ਤਾਂ ਇਹਨੂੰ ਛੱਡਤਾ ਸੀਗਾ ਜੀ ਵੈਸੇ, ਕਿਉਂਕਿ ਇਹ ਥੋੜ੍ਹਾ ਜਿਹਾ ਉਲਟ ਚੱਲਣ ਲੱਗਿਆ ਸੀਗਾ। ਯੂਨੀਅਨ ਦੇ ਉੱਥੇ ਐਂ ਪਿਸਤੌਲ ਜਾ ਕੇ ਰੱਖ ਦਿੰਦੇ ਸੀਗੇ ਵੀ ਉੱਥੇ ਤਾਂ ਕਬਜ਼ਾ ਥੋੜ੍ਹਾ ਲੈਣਾ ਹੁੰਦਾ ਹੈ। ਟਰੱਕ ਯੂਨੀਅਨ ਵਾਲੇ ਸਾਰੇ ਕਹਿੰਦੇ, 200 ਬੰਦਾ ਮੇਰੇ ਕੋਲ ਗਿਆ, ਕਹਿੰਦੇ ਵੀ ਇਹਨੂੰ ਤੁਸੀਂ ਉਤਾਰੋ। ਉਹ ਇਸ ਨੂੰ ਲਾਤਾ ਸੀ ਤੇ ਹੁਣ ਇਹ ਸਾਡੇ ਤੋਂ ਬਾਗੀ ਸੀ।
ਪਹਿਲਾਂ ਤੁਸੀਂ ਬਣਾਇਆ ਸੀ ਇਹਨਾਂ ਨੂੰ ਪਹਿਲਾਂ?
ਇਹ ਅਸੀਂ ਬਣਾਇਆ ਸੀ, ਹਾਂਜੀ।
ਪਾਰਟੀ ਛੱਡਤੀ ਸੀ ਜੀ ਉਹਨਾਂ ਨੇ?
ਪਾਰਟੀ ਅਸੀਂ ਤਾਂ ਇਹਨੂੰ ਛਡਾਈ ਨਹੀਂ ਹੈ ਤੇ ਆਪ ਹੀ ਤੋਂ ਪਾਸੇ ਕਰਤਾ ਸੀ।
ਪਾਸੇ ਕਰ।
ਹਾਂਜੀ।
ਇਹ ਤੁਹਾਡੇ ਤੇ ਵੀ ਕੋਈ ਫਾਇਰ ਵਗੈਰਾ ਹੋਇਆ, ਜਿਵੇਂ ਚਰਚਾ ਹੋ ਰਹੀ ਹੈ ਜੀ?
ਨਹੀਂ, ਉਹ ਤਾਂ ਜੀ ਫਾਇਰਿੰਗ ਦਾ ਸਾਰਿਆਂ ਤੇ ਹੀ ਹੋ ਗਿਆ।
ਮੌਕੇ ਤੇ ਮੌਜੂਦ
ਮੌਕੇ ਤੇ ਮੌਜੂਦ ਮੈਂ, ਮਤਲਬ ਮੇਰੀ ਹਾਜ਼ਰੀ ਦੇ ਵਿੱਚ ਇਹ ਕੰਮ ਹੋਇਆ ਜੀ। ਮੈਨੂੰ ਅਜੇ 5 ਮਿੰਟ ਵੀ ਨਹੀਂ ਸੀ ਹੋਏ ਉੱਥੇ ਗਏ।
ਐਮਐਲਏ ਸਾਹਿਬ, ਪੁਲਿਸ ਦਾ ਫੇਲੀਅਰ ਦੇਖਦੇ ਹੋ ਇਹਦੇ ਵਿੱਚ ਵੀ ਇੱਕ ਐਮਐਲਏ ਦੀ ਸੁਰੱਖਿਆ ਨਹੀਂ ਹੋ ਸਕੀ, ਜਾਂ ਜਿਸ ਬੰਦੇ ਨੇ ਰਾਤ ਫਾਇਰਿੰਗ ਕੀਤੀ ਹੈ ਉਹ ਤੇ ਰਾਤ ਹੀ ਉਹਨੂੰ ਗ੍ਰਿਫਤਾਰ ਕਰਕੇ ਜਾਂ ਉਹਦਾ ਰਿਵਾਲਵਰ ਜ਼ਬਤ ਕਰਕੇ?
ਤੁਹਾਨੂੰ ਮੈਂ ਦੱਸਦਾ ਜੀ, ਅੱਜ ਤੋਂ 20-25 ਦਿਨ ਪਹਿਲਾਂ ਇੱਕ ਇਹਨਾਂ ਦੇ ਖਿਲਾਫ ਟਰੱਕ ਯੂਨੀਅਨ ਦੀ ਕਮੇਟੀ ਵੱਲੋਂ ਇੱਕ ਦਰਖਾਸਤ ਦਿੱਤੀ ਗਈ ਇਹਨਾਂ ਦੇ ਖਿਲਾਫ, ਲੇਕਿਨ ਇਹਨਾਂ ਨੇ ਕੋਈ ਕਾਰਵਾਈ ਨਹੀਂ ਕਰੀ, ਨਾ ਹੀ ਉਹਨਾਂ ਦੇ ਲਾਇਸੈਂਸ ਜਮ੍ਹਾਂ ਕਰਵਾਈ, ਅਸਲਾ ਜਮ੍ਹਾਂ ਨਹੀਂ ਕਰਵਾਇਆ। ਤੇ ਜੇ ਇਹਨਾਂ ਦੀ ਅਣਗਹਿਲੀ ਨਾ ਹੁੰਦੀ ਤਾਂ ਇਹ ਘਟਨਾ ਨਹੀਂ ਵਾਪਰਦੀ ਸੀ। ਇਹਨਾਂ ਦੀ ਪੂਰੀ ਅਣਗਹਿਲੀ ਹੈ।
ਪੁਲਿਸ ਦੀ ਨਲਾਇਕੀ ਹੈ।
ਪੁਲਿਸ ਦੀ ਪੂਰੀ ਨਲਾਇਕੀ ਹੈ ਜੀ। ਮੈਂ ਇਹ ਐਸਐਸਪੀ ਸਾਹਿਬ ਨੂੰ ਵੀ ਕਿਹਾ, ਡਿਪਟੀ ਸਾਹਿਬ ਨੂੰ ਵੀ ਕਿਹਾ, ਸਾਰੇ ਪ੍ਰਸ਼ਾਸਨ ਨੂੰ ਮੈਂ ਦੱਸ ਚੁੱਕਿਆ ਪਹਿਲਾਂ ਵੀ ਇਹ ਜੋ ਸਾਡੇ ਥਾਣਾ ਨਥਾਣਾ ਤੇ ਪੁਲਿਸ ਚੌਕੀ, ਇਹ ਕਿਸੇ ਦੀ ਗੱਲ ਨਹੀਂ ਸੁਣਦੇ। ਵੈਸੇ ਤਾਂ ਇਹ ਸਾਰੇ ਮਾਹੌਲ ਇਹੋ ਜਿਹਾ ਬਣਿਆ ਪਿਆ। ਮੈਂ ਚਾਰੇ ਚੌਂਕੀ ਜਿਹਨੇ ਵੀ ਸਾਡੇ ਮੇਰੇ ਹਲਕੇ ਦੇ ਵਿੱਚ ਆਉਂਦੇ ਆ ਥਾਣੇ ਚੌਂਕੀਆਂ, ਕੋਈ ਕਿਸੇ ਦੀ ਸੁਣਵਾਈ ਨਹੀਂ ਕਰ ਰਹੇ।
ਐਮਐਲਏ ਸਾਹਿਬ, ਜੇ ਤੁਹਾਡੀ, ਤੁਸੀਂ ਇੱਕ ਹਲਕੇ ਦੇ ਨੁਮਾਇੰਦੇ ਹੋ, ਮੌਜੂਦਾ ਸਰਕਾਰ ਦੇ ਐਮਐਲਏ, ਤੁਹਾਡੀ ਸੁਣਵਾਈ ਨਹੀਂ, ਆਮ ਪਬਲਿਕ ਦਾ ਕੀ ਬਣਦਾ?
ਇਹ ਜੀ ਫਿਰ ਇਹੀ ਤਾਂ ਰੌਲਾ ਹੈ।
ਇਹ ਗੱਲ ਤੁਸੀਂ
ਉਹੀ ਸਾਡੇ ਕੋਲੇ ਆਉਂਦੇ ਆ ਜੀ ਉਹ, ਇਸੇ ਕਰਕੇ ਇਹ ਤਾਂ ਹੁਣ ਇਹਨਾਂ ਦੀ ਬਹੁਤ ਵੱਡੀ ਗਲਤੀ ਹੈ ਪ੍ਰਸ਼ਾਸਨ ਦੀ।
ਇਹ ਗੱਲ ਮਾਨ ਸਾਹਿਬ ਤੱਕ ਰੱਖੀ ਜੀ ਕਿ ਸੁਣਵਾਈ ਹੋ ਨਹੀਂ ਰਹੀ?
ਮਾਨ ਸਾਹਿਬ ਨੂੰ ਪਤਾ ਜੀ, ਮਾਨ ਸਾਹਿਬ ਨੂੰ ਸਾਰਿਆਂ ਨੂੰ ਪਤਾ ਜੀ।
ਅੱਜ ਗੱਲ ਹੋਈ ਮਾਨ ਸਾਹਿਬ ਨਾਲ?
ਨਹੀਂ, ਮਾਨ ਸਾਹਿਬ ਨਾਲ ਅੱਜ ਕੋਈ ਨਹੀਂ ਗੱਲ ਹੋਈ। ਅੱਜ ਮੇਰੀ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਨਾਲ ਗੱਲ ਹੋਈ, ਉਹਨੂੰ ਮੈਂ ਸਾਰੀ ਗੱਲ ਦੱਸੀ ਹੈ।
ਅਰੈਸਟ ਹੋਈ ਹੈ ਜੀ ਕਿਸੇ ਦੀ?
ਅਰੈਸਟ ਦੋ ਬੰਦਿਆਂ ਦੀ ਹੋਈ ਹੈ, ਗੁਰਸੇਵਕ ਸਿੰਘ ਦੀ ਤੇ ਜਗਜੀਤ ਸਿੰਘ ਦੀ ਅਰੈਸਟ ਹੋ ਚੁੱਕੀ ਹੈ।
ਦੂਸਰੇ ਦੋ ਮੌਕੇ ਤੋਂ ਭੱਜ ਗਏ ਸੀ ਜੀ?
ਮੌਕੇ ਤੋਂ ਭੱਜ ਗਏ ਉਹ।
ਟੋਟਲ 6 ਜਣੇ ਸੀਗੇ ਜੀ।
ਟੋਟਲ ਪੰਜ ਛੇ ਜਣੇ ਸੀ, ਕੁਝ ਅਣਪਛਾਤੇ।
ਛੇ ਜਣੇ ਸੀਗੇ, ਦੋ ਅਣਪਛਾਤੇ ਸੀ ਜਿਹਨਾਂ ਦੀ ਪਹਿਚਾਣ
ਹਾਂ, ਉਹ ਸ਼ਰੇਆਮ ਕਹਿੰਦੇ ਆ, ਅਸੀਂ ਪੁਲਿਸ ਨੂੰ 20 ਲੱਖ ਰੁਪਇਆ ਦਿੱਤਾ, ਇੱਥੇ ਗਵਾਹ ਵੀ ਹੈਗੇ ਬੰਦੇ ਵੀ ਪੁਲਿਸ ਨੂੰ ਅਸੀਂ 20 ਲੱਖ ਰੁਪਇਆ ਦਿੱਤਾ ਵੀ ਸਾਡਾ ਤੁਸੀਂ ਕੋਈ ਕਰ ਲਓ ਜਿਹੜਾ ਕੋਈ ਕਰਨਾ।
ਜੀ,
ਇਸ ਤਰ੍ਹਾਂ ਦੀ ਗੁੰਡਾਗਰਦੀ ਦਾ ਨਾਚ ਹੋ ਰਿਹਾ, ਦਹਿਸ਼ਤ ਦਾ ਮਾਹੌਲ ਬਣਾ ਰਹੇ। ਇਸ ਰੋਸ ਦੇ ਵਜੋਂ ਅੱਜ ਸਾਰੀ ਮੰਡੀ ਬੰਦ ਕੀਤੀ ਗਈ। ਜਦੋਂ ਪਰਚਾ ਦਰਜ ਹੋ ਗਿਆ, ਉਦੋਂ ਬਾਅਦ ਸਾਡੇ ਦੁਕਾਨਦਾਰਾਂ ਨੇ ਦੁਕਾਨਾਂ ਖੋਲ੍ਹੀਆਂ।
ਐਮਐਲਏ ਸਾਹਿਬ, ਗੱਲ ਕਰੀਏ
ਬਿਊਰੋਕ੍ਰੇਸੀ ਜਿਹੜੀ ਆ ਉੱਪਰ ਦੀ ਪੈ ਰਹੀ ਹੈ, ਇਹਦਾ ਮਤਲਬ ਤਾਂ ਇਹ ਹੋ ਗਿਆ ਵੀ ਬਿਊਰੋਕ੍ਰੇਸੀ ਜਿਹੜੀ ਆ ਤੁਹਾਡੇ
ਹਾਂਜੀ।
ਚੁਣੇ ਨੁਮਾਇੰਦਿਆਂ ਤੇ ਬਿਊਰੋਕ੍ਰੇਸੀ ਉੱਪਰ ਪੈ ਰਹੀ ਹੈ।
ਉੱਪਰ ਹੈ ਜੀ, ਹਾਂਜੀ।
ਇਹ ਟਰੱਕ ਯੂਨੀਅਨ ਦਾ ਮਸਲਾ ਹੈ ਜਾਂ ਜੀ ਲੋਕ ਸਭਾ ਚੋਣਾਂ ਦਾ ਮਸਲਾ ਹੈ?
ਇਹ ਦੋਨੇ ਰਲ ਜਾਂਦੇ ਆ ਜੀ ਇਸ ਟਾਈਮ, ਜਿਵੇਂ ਹੁਣ ਮੌਕਾ ਤਾਂ ਚੋਣਾਂ ਦਾ ਹੀ ਹੈ ਅਸਲ।
ਹਾਂਜੀ।
ਮਸਲੇ ਦੋਨੇ ਹੋ ਜਾਂਦੇ ਆ।
ਠੀਕ ਹੈ।
ਅੱਗੇ ਵੀ ਖਤਰਾ ਤੁਹਾਨੂੰ ਇਸ ਤਰੀਕੇ ਦੀ ਘਟਨਾਵਾਂ ਤੋਂ ਲੱਗ ਰਿਹਾ ਕਿ ਤੁਹਾਨੂੰ ਜਿਸ
ਖਤਰਾ ਤਾਂ ਹੈਗਾ ਜੀ। ਸਾਤੋਂ ਦਾ ਜਿਹੜੇ ਗਨਮੈਨ ਸੀ ਉਹ ਵੀ ਵਾਪਸ ਲੈ ਲਏ, ਵੀ ਕਹਿੰਦੇ ਚੋਣ ਕਮਿਸ਼ਨ ਦੀ ਹਦਾਇਤ ਹੈ। ਮੇਰੇ ਕੋਲ ਦੋ ਗਨਮੈਨ ਹੀ ਆ, ਦੋ।